ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਇੱਕ ਆਪਾਂ ਆ ਗਏ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਬਈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਦੇ ਹਾਂ ਤੁਹਾਨੂੰ ਆਪਣੇ ਜਿਹੜੇ ਤਾਂ ਕਬੂਤਰ ਬਈ ਉਹ ਆਪਾਂ ਬੰਦ ਕਰਨ ਲੱਗੇ ਸਾਰੀਆਂ ਕਬੂਤਰੀਆਂ ਜਿੰਨੀਆਂ ਵੀ ਆਪਾਂ ਉਡਾਈ ਦੀਆਂ, ਠੀਕ ਹੈ। ਤੇ ਬਾਕੀ ਯਾਰ ਮੌਸਮ ਬਹੁਤ ਖਰਾਬ ਚੱਲੀ ਜਾਂਦੇ ਵਾਹਵਾ ਦਿਨਾਂ ਦੇ ਹਨਾ, ਵੀ ਹੁਣ ਵੀ ਬੱਦਲ ਚੱਲੀ ਜਾਂਦਾ ਉੱਧਰੋਂ ਵੀ ਸਾਰਾ। ਮੇਰੇ ਹਿਸਾਬ ਨਾਲ ਹੋ ਗਿਆ ਹਫਤਾ ਹੋ ਗਿਆ ਇਹ ਮੌਸਮ ਚੱਲੀ ਜਾਂਦਾ। ਫਿਰ ਇਹ ਉਡਾਉਣ ਦਾ ਫਾਇਦਾ ਨਹੀਂ ਲੱਗਦਾ ਹਨਾ, ਕਬੂਤਰ ਵੀ ਬੰਦ ਹੋਈ ਜਾਂਦੇ। ਮੈਂ ਚੱਲ ਹੁਣ ਬੰਦ ਕਰ ਦਈਏ, ਜੋੜੇ ਜੂੜੇ ਲਾਵਾਂਗੇ ਹਨਾ। ਤੇ ਬਾਕੀ ਤੁਹਾਨੂੰ ਮੈਂ ਦੱਸਦਾ ਕਿਹੜੇ ਕਿਹੜੇ ਵੈਸੇ ਕਬੂਤਰੀਆਂ ਆਪਾਂ ਉਡਾਈ ਦੀਆਂ। ਇੱਕ ਮਿੰਟ ਆ ਜਾਓ ਉੱਧਰਲੀ ਸਾਈਡ। ਬਾਕੀ ਤਾਂ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ ਪਤਾ ਹੀ ਹੈ ਹਨਾ, ਆਪਾਂ ਕਿਹੜੀਆਂ ਉਡਾਈ ਦੀਆਂ ਕਿਹੜੀਆਂ ਨਹੀਂ। ਬਾਕੀ ਆਪਾਂ ਫਿਰ ਵੀ ਇੱਕ ਵਾਰੀ ਮੈਂ ਦਿਖਾ ਦਿੰਨਾ। ਆਹ ਕਬੂਤਰੀਆਂ ਸਾਰੀਆਂ ਆਪਣੀਆਂ ਜਿੰਨੀਆਂ ਉੱਡਦੀਆਂ, ਠੀਕ ਹੈ, ਇਹ ਸਾਰੀਆਂ ਬੰਦ ਕਰਾਂਗੇ ਅੱਜ ਆਪਾਂ। ਅੱਜ ਤੋਂ ਬਾਅਦ, ਅੱਜ ਹੈਗੀ ਛੱਬੀ ਤਰੀਕ, ਠੀਕ ਹੈ, ਆਪਾਂ ਬੰਦ ਕਰ ਦੇਣੀਆਂ ਸਾਰੀਆਂ। ਤੇ ਬਾਕੀ ਆਪਾਂ ਬੱਚਿਆਂ ਬੁੱਚਿਆਂ 'ਚ ਪਾਵਾਂਗੇ ਕਬੂਤਰੀਆਂ। ਤੇ ਬਾਕੀ ਆਪਣਾ ਦੋਸਤ ਆਊਗਾ, ਇੱਕ ਅੱਧੀ ਕਬੂਤਰੀਆਂ ਲੈ ਕੇ ਜਾਊਗਾ, ਜਿਵੇਂ ਉਹ ਬੈਠੀ ਲਾਲ ਚੀਨੀ ਕਬੂਤਰੀ ਵੀ ਉਹਨੂੰ ਚਾਹੀਦੀ ਸੀ ਹਨਾ। ਆਪਣਾ ਦੋਸਤ ਆਊਗਾ ਤੇ ਉਹ ਲੈ ਕੇ ਜਾਊਗਾ। ਹੁਣ ਦੇਖਦੇ ਹਾਂ, ਐਤਵਾਰ ਆਉਣਾ ਉਹਨੇ, ਠੀਕ ਆ। ਨਾਲੇ ਐਤਵਾਰ ਆਪਾਂ ਜੋੜੇ ਵੀ ਲਾਵਾਂਗੇ ਦੋ ਤਿੰਨ, ਜਿੰਨੇ ਵੀ ਆਪਣੇ ਤੋਂ ਲੱਗਦੇ ਹੋਏ ਆਪਾਂ ਜੋੜੇ ਲਾਵਾਂਗੇ। ਤੇ ਉਹ ਵੀ ਵੀਡੀਓ ਤੁਹਾਡੇ ਵਾਸਤੇ ਬਣਾ ਕੇ ਆਪਾਂ ਜ਼ਰੂਰ ਅਪਲੋਡ ਕਰਾਂਗੇ YouTube channel ਤੇ। ਬਾਕੀ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਨਵੀਆਂ ਵੀਡੀਓ ਨੂੰ ਦੇਖਣ ਵਾਸਤੇ, ਠੀਕ ਹੈ ਬਾਈ। ਤੇ ਆਪਾਂ ਬੱਚਾ ਨਵਾਂ ਫੜਿਆ ਸੀ, ਇਹ ਦੇਖ ਲਾਂਗੇ, ਜੇ ਰੱਖਣਾ ਹੋਇਆ ਰੱਖ ਲਾਂਗੇ, ਨਹੀਂ ਤੇ ਵੀ ਆਪਾਂ ਆਪਣੇ ਦੋਸਤ ਨੂੰ ਦੇ ਦਾਂਗੇ, ਠੀਕ ਹੈ, ਜਿਹੜਾ ਆਊਗਾ। ਬਾਕੀ ਦੇਖਦੇ ਹਾਂ ਮੌਕੇ ਤੇ ਕੀ ਬਣਦਾ ਹਨਾ, ਐਤਵਾਰ ਬਣੂਗਾ ਜੋ ਵੀ ਸਿਸਟਮ ਹੋਊਗਾ, ਠੀਕ ਹੈ। ਤੇ ਬਾਕੀ ਇੱਧਰੋਂ ਆਪਣੇ ਕਬੂਤਰ ਵੀ ਮਤਲਬ ਜੋੜੇ ਜੋੜੇ ਲਾਵਾਂਗੇ ਹਨਾ, ਜਿਹੜੇ ਆਪਣੇ ਇੱਧਰਲੇ ਖੁੱਡੇ 'ਚ ਕਬੂਤਰ ਆ, ਪਹਿਲੇ ਖੁੱਡੇ 'ਚ, ਉਹ ਵੀ ਤੁਹਾਨੂੰ ਦਿਖਾ ਦਿੰਦਾ। ਉਹਨਾਂ 'ਚੋਂ ਦੇਖਦੇ ਹਾਂ ਕਿਹੜੇ ਜੋੜੇ ਲਾਈਏ ਐਤਕੀ ਤੇ ਕਿਹੜੇ ਨਾ ਲਾਈਏ, ਉਹ ਵੀ ਦੇਖਦੇ ਹਾਂ। ਐਤਕੀ ਆਪਣੇ ਕੋਲੇ ਬਈ ਚਾਰ ਖੁੱਡੇ ਹੋ ਗਏ ਆ, ਇੱਕ ਤਿੰਨ ਤਾਂ ਲੈਣੋਂ ਸਾਰੀ ਹਨਾ, ਇੱਕ ਆਪਣਾ ਉਹ ਵੀ ਵਿਹਲਾ ਕਰ ਲਾਂਗੇ, ਉਹਦੇ ਵਿੱਚ ਮਿੱਟੀ ਉਹ ਮਿੱਟੀ ਕੱਢ ਲਾਂਗੇ ਆਪਾਂ, ਠੀਕ ਹੈ। ਤੇ ਬਾਕੀ ਆਹ ਕਬੂਤਰ ਆ ਇਹਦੇ ਵਿੱਚ, ਬਾਕੀ ਆਹ ਕਬੂਤਰ ਥੋੜਾ ਜਿਹਾ ਢਿੱਲਾ ਲੱਗਦਾ, ਆਪਾਂ ਜੋੜੀ ਤਾਂ ਇਹਦੀ ਵੀ ਲਾਵਾਂਗੇ ਆਪਾਂ, ਠੀਕ ਹੈ। ਬਾਕੀ ਕਿਉਂਕਿ ਨਾ ਇਹ ਥੋੜਾ ਜਿਹਾ ਮਤਲਬ ਸੋਕੇ ਜਿਹੇ ਚ ਆ ਗਿਆ ਸੀ, ਬਾਕੀ ਸੈੱਟ ਤਾਂ ਹੁੰਦਾ ਜਾਂਦਾ ਵਾ। ਬਾਕੀ ਦਵਾਈ ਦਵੂਈ ਇਹਦੀ ਚੱਲੀ ਜਾਂਦੀ ਮਾੜੀ ਮੋਟੀ, ਜਿੰਨੀ ਥੋੜੀ ਬਹੁਤੀ ਦੇਈਦੀ, ਜ਼ਿਆਦਾ ਡੋਜ਼ ਵੀ ਨਹੀਂ ਦਿੰਦਾ ਗਾ ਮੈਂ ਹਨਾ। ਬਾਕੀ ਉਹ ਜਿਹੜੇ ਉੱਪਰ ਬੈਠੇ ਆਪਣੇ, ਇਹਨਾਂ ਦੇ ਜੋੜੇ ਜੂੜੇ ਲੱਗਣਗੇ। ਵੈਸੇ ਕਬੂਤਰ ਤਾਂ ਥੋੜੇ ਜਿਹੇ ਰਹਿ ਗਏ ਯਾਰ ਆਪਣੇ ਕੋਲੇ ਵੀ, ਕਿਉਂਕਿ ਯਾਰ ਭਰਾ ਆ ਜਾਂਦੇ ਲੈਣ ਕਈ ਯਾਰ, ਫਿਰ ਦੇਣੇ ਪੈ ਜਾਂਦੇ ਆ ਹਨਾ। ਬਾਕੀ ਹੁਣ ਆਪਾਂ ਅੱਗੇ ਤੋਂ ਬਈ ਮਤਲਬ ਹੁਣ ਜਿਹੜੇ ਆਪਾਂ ਜੋੜੇ ਲਾਵਾਂਗੇ ਹਨਾ, ਅਗਲੀ ਵਾਰੀ ਬੱਚੇ ਬੁੱਚੇ ਕਢਾਵਾਂਗੇ, ਦੇਖਾਂਗੇ ਕਿੰਨੇ ਬੱਚੇ ਕਢਾਈਏ। ਐਤਕੀ ਤਾਂ ਬਈ ਮੈਂ ਦਸ ਕੁ ਪੰਦਰਾਂ ਕੁ ਕਢਾਏ ਸੀ ਬੱਚੇ, ਪਿਛਲੀ ਵਾਰ ਸੱਠ ਕਢਾਏ ਸੀਗੇ। ਐਤਕੀ ਦੇਖਦੇ ਹਾਂ ਬਈ ਕਿੰਨਾ ਇਰਾਦਾ ਬਣਦਾ, ਕਿੰਨੇ ਕੁ ਕਢਾਈਏ ਹਨਾ, ਕਿੰਨੇ ਕੁ ਨਾ ਕਢਾਈਏ। ਫਿਰ ਤੁਹਾਨੂੰ ਪਤਾ ਯਾਰ ਦੋਸਤ ਮੰਗਣ ਆ ਜਾਂਦੇ ਹਨਾ, ਫਿਰ ਨਾ ਨਹੀਂ ਹੁੰਦੀ ਗੀ।
ਤੇ ਫਿਰ ਸਾਰਿਆਂ ਨੂੰ ਤਿੰਨ ਤਿੰਨ ਪੰਜ ਪੰਜ ਕਬੂਤਰ ਦਿੱਤੇ ਮੈਂ ਇਸ ਵਾਰ ਦੋ ਹਜ਼ਾਰ ਆਪਣੇ ਚੌਵੀ ਚ, ਸੌਰੀ ਪੱਚੀ ਚ, ਠੀਕ ਹੈ। ਤੇ ਛੱਬੀ ਚ ਦੇਖੋ ਹੁਣ ਕਿੰਨੇ ਭਰਾ ਆਉਣਗੇ ਲੈਣ। ਬਾਕੀ ਯਾਰ ਆਪਾਂ ਮਤਲਬ ਇੰਨੇ ਨਹੀਂ ਦੇਣੇ ਅਗਲੀ ਵਾਰੀ, ਮੰਨ ਲਾ ਇੱਕ ਇੱਕ ਦੋ ਦੋ ਦੇ ਦਾਂਗੇ ਯਾਰ, ਜ਼ਿਆਦੇ ਬਈ ਯਾਰ ਮੇਰੇ ਕੋਲ ਹੀ ਨਹੀਂ ਰਹਿੰਦੇ ਹਨਾ। ਹੁਣ ਜਿਹੜੇ ਮੇਰੇ ਪਿਛਲੇ ਕਬੂਤਰ ਆ, ਮਤਲਬ ਪਿਛਲੇ ਸਾਲ ਵਾਲੇ ਮੇਰੇ ਤਾਂ ਉਹ ਉਹੀ ਆ, ਮੈਂ ਉਡਾਈ ਜਾਂਦਾ ਕਬੂਤਰ, ਠੀਕ ਹੈ। ਇਸ ਸਾਲ ਵਾਲੇ ਆਪਣੇ ਸਾਰੇ ਵੀ ਕਬੂਤਰ ਆਪਾਂ ਦੇ ਦਿੱਤੇ ਸੀ ਆਪਣੇ ਦੋਸਤਾਂ ਨੂੰ ਜਿੰਨੇ ਵੀ ਸੀਗੇ। ਫਿਰ ਆਪਾਂ ਰੱਖੇ ਰੁੱਖੇ ਨਹੀਂ ਹਨਾ ਯਾਰ। ਫਿਰ ਜਦੋਂ ਆਈ ਗਏ ਯਾਰ, ਹੁਣ ਮੈਂ ਚੱਲ ਬਈ ਆਹ ਲੈ ਜਾਓ ਹਨਾ, ਤੇ ਪੁਰਾਣੇ ਸੀਜ਼ਨ ਵਾਲੇ ਮੈਂ ਚੱਲ ਮੈਂ ਉਡਾ ਲੂੰਗਾ, ਠੀਕ ਹੈ। ਤੇ ਆਹ ਆਪਣੇ ਕਬੂਤਰ ਹੈਗੇ ਆ ਆਪਣੇ ਕੋਲੇ ਚਾਰ, ਅੱਠ, ਅੱਠ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਕਬੂਤਰ ਆ, ਠੀਕ ਹੈ ਬਾਈ। ਉੱਨੀਆਂ ਚੋਂ ਕੀ ਪਤਾ ਇੱਕ ਅੱਧਾ ਕਬੂਤਰ ਲੈ ਜੇ ਉਹ, ਬਾਕੀ ਆਪਾਂ ਦੇਣਾ ਨਹੀਂ ਕਿਉਂਕਿ ਕਬੂਤਰ ਤਾਂ ਆਪਣੇ ਕੋਲੇ ਥੋੜੇ ਆ, ਠੀਕ ਹੈ। ਉੱਨੀ ਕਬੂਤਰ ਆ, ਕਬੂਤਰੀਆਂ ਦੇਖਦੇ ਆ ਆਪਣੇ ਕੋਲੇ ਕਿੰਨੀਆਂ ਜਾ ਕੇ, ਉਹਨਾਂ ਚੋਂ ਇੱਕ ਅੱਧੀ ਜੋੜੀ ਆਪਾਂ ਦੋ ਤਿੰਨ ਰਹਿਣ ਦਾਂਗੇ ਲਾਉਣ ਵਾਸਤੇ। ਬਾਕੀ ਉੱਧਰ ਜਾ ਕੇ ਵੇਖਾਂਗੇ ਕਿਹੜੇ ਹਿਸਾਬ ਨਾਲ ਜੋੜੇ ਲਾਉਣੇ ਐਤਕੀ। ਜਿਹੜੇ ਕਾਲੀਆਂ ਅੱਖਾਂ ਦੇ ਹੋਣਗੇ ਉਹਨਾਂ ਦੇ ਚਿੱਟੀਆਂ ਅੱਖਾਂ ਨਾਲ ਲਾਵਾਂਗੇ। ਬਾਕੀ ਜਿਹੜੇ ਆਪਣੇ ਦੋ ਮੇਨ ਜੋੜੀਆਂ ਆਪਾਂ ਉਹ ਤਾਂ ਉਵੇਂ ਹੀ ਲਾਵਾਂਗੇ ਹਨਾ, ਜਿਵੇਂ ਪਹਿਲਾਂ ਸਟਾਰਟਿੰਗ ਤੋਂ ਹੋਈ ਆ। ਉਹਦੇ ਬੱਚੇ ਥੋੜ੍ਹੇ ਜਿਹੇ ਵਧੀਆ ਉੱਡਦੇ ਪਏ ਆ ਹੁਣ, ਮਤਲਬ ਪਿਛਲੇ ਸਾਲ ਵੀ ਵਧੀਆ ਉੱਡੇ, ਐਤਕੀ ਵੀ ਵਧੀਆ ਉੱਡੇ ਆ। ਪਰ ਉਹ ਇੱਕ ਗੱਲ ਇਹ ਆ, ਪਰ ਠੰਡੇ ਮੌਸਮ 'ਚ ਆਪਣੇ ਕਬੂਤਰ ਦੇਣ ਮਾਰ ਗਏ ਸੀ ਬੱਚੇ ਉਹਨਾਂ ਦੇ, ਵਾਪਸ ਨਹੀਂ ਆਏ ਸੀਗੇ। ਤੇ ਆਪਣਾ ਇੱਕ ਅੱਧਾ ਬੱਚਾ ਵਾਪਸ ਆ ਗਿਆ ਸੀ, ਜਿਹੜਾ ਆਪਾਂ ਇੱਧਰ ਬਾਜੀ ਛੱਡਿਆ ਸੀਗਾ ਯਾਰ ਆਪਣੇ ਮੁਕਤਸਰ ਕੋਲ, ਯਾਰ ਪਤਾ ਨਹੀਂ ਕੀ ਨਾਂ ਸੀਗਾ, ਠੀਕ ਹੈ। ਤੇ ਉੱਥੇ ਆਪਣਾ ਕਬੂਤਰ ਗਵਾਚ ਗਿਆ ਸੀਗਾ, ਕਬੂਤਰੀ ਹੱਥ ਨਹੀਂ ਲੱਗੀ, ਬੜੀ ਕਬੂਤਰੀ ਸੀ ਜਿਹਦੀ ਤੁਸੀਂ ਵੀਡੀਓ ਦੇਖੀ ਹੋਈ ਹੈ। ਬਾਕੀ ਤੁਸੀਂ ਸਾਰੇ ਵੀਰ ਭਰਾਵਾਂ ਨੇ ਨਾ ਆਪਾਂ ਵਲੌਗ ਪਾਇਆ ਸੀ ਜਿੱਥੇ ਰੌਲਾ ਪੈ ਗਿਆ ਸੀ ਆਪਣਾ, ਉਹ ਉਹ ਜਗ੍ਹਾ ਤੇ ਜਿਹੜੀ ਕਬੂਤਰੀ ਛੱਡੀ, ਉਹ ਬੱਚੇ ਬਹੁਤ ਵਧੀਆ ਉੱਡਦੇ ਆ। ਉਹ ਜੋੜਾ ਆਪਣੇ ਦੋ ਤਾਂ ਮੇਨ ਉਹੀ ਲੱਗਣਗੇ, ਠੀਕ ਹੈ। ਬਾਕੀ ਆਪਾਂ ਹੋਰ ਹਿਸਾਬ ਨਾਲ ਲਾਵਾਂਗੇ। ਬਾਕੀ ਤੁਹਾਨੂੰ ਕਬੂਤਰੀਆਂ ਦਾ ਸ਼ੌਂਕ ਕਰਾ ਦੇਣਾ ਕਿਹੜੀਆਂ ਕਿਹੜੀਆਂ ਵਾ, ਠੀਕ ਹੈ। ਬਾਕੀ ਇਹ ਦੇਖਦੇ ਹਾਂ, ਉੱਧਰ ਚੱਲਦੇ ਹਾਂ ਹੁਣ। ਉਹ ਬਈ ਆਹ ਕਬੂਤਰੀਆਂ ਆਪਣੀਆਂ, ਕਬੂਤਰੀਆਂ ਥੋੜ੍ਹੀਆਂ ਜ਼ਿਆਦੀਆਂ ਲੱਗਦੀਆਂ ਮੇਰੇ ਹਿਸਾਬ ਨਾਲ। ਉੱਪਰ ਪੰਜ ਉੱਪਰ ਬੈਠੀਆਂ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਬਈ। ਉੱਨੀ ਕਬੂਤਰੀਆਂ, ਉੱਨੀ ਕਬੂਤਰ ਆ। ਵੈਸੇ ਕਬੂਤਰੀਆਂ ਜ਼ਿਆਦੀਆਂ ਆਹ ਖੁੱਡੇ ਵਿੱਚ, ਚੱਲੜੇ ਖੁੱਡੇ 'ਚ ਵੀ ਕਬੂਤਰੀਆਂ ਹੀ ਆਪਣੀਆਂ, ਠੀਕ ਹੈ। ਤੇ ਆਹ ਜੋੜੇ ਆਪਣੇ ਇਹ ਲਾਵਾਂਗੇ ਐਤਕੀ ਉੱਨੀ ਜੋੜੇ, ਵੇਖ ਲਾਂਗੇ ਉੱਨੀ ਦੇ ਉੱਨੀ ਲਾਏ ਤਾਂ ਮੰਨ ਲਓ ਵੇਖ ਲਓ ਇੱਕ ਇੱਕ ਝੋਲੀ ਦੋ ਦੋ ਝੋਲੀਆਂ ਕਢਾਈਆਂ ਤੇ ਵੇਖ ਲਓ ਮੇਰੇ ਹਿਸਾਬ ਨਾਲ ਕਿੰਨੇ ਹੀ ਪਹੁੰਚ ਜਾਣੇ ਕਬੂਤਰ, ਸੌ ਤੋਂ ਉੱਪਰ ਪਹੁੰਚ ਜੂਗਾ ਮੇਰੇ ਹਿਸਾਬ ਨਾਲ ਜੇ ਦੋ ਦੋ ਝੋਲੀਆਂ ਕਢਾਈਆਂ। ਬਾਕੀ ਯਾਰ ਮੌਕੇ ਤੇ ਪਤਾ ਚੱਲਦਾ ਹਨਾ ਯਾਰ ਕਿੰਨੇ ਕੁ ਬੱਚੇ ਕਢਾਈਏ, ਕਿੰਨੇ ਕੁ ਨਾ ਕਢਾਈਏ। ਫਿਰ ਦਾਣੇ ਪਾਣੀ ਦਾ ਵੀ ਪ੍ਰਬੰਧ ਕਰਨਾ ਪੈਂਦਾ ਹਨਾ। ਹੁਣ ਘਰਦਿਆਂ ਨੂੰ ਥੋੜ੍ਹਾ ਵਾਰੀ ਵਾਰੀ ਕਵਾਂਗੇ ਆਪਾਂ, ਬਾਕੀ ਆਪ ਵੀ ਸੋਚਣਾ ਚਾਹੀਦਾ ਹਨਾ। ਬਾਕੀ ਤੁਸੀਂ ਦੱਸੋ ਬਈ ਯਾਰ ਆਪਾਂ ਕਿੰਨੇ ਜੋੜੇ ਲਾ ਸਕੀਏ, ਹਾਂ ਵੀ ਜਿੰਨੇ ਵਧੀਆ ਮਤਲਬ ਬੱਚੇ ਵੀ ਪਾਲ ਜਾਣ, ਮਰਨ ਵੀ ਨਾ।
ਬਾਕੀ ਤੁਸੀਂ ਦੱਸਿਓ। ਬਾਕੀ ਆਪਦੇ ਹਿਸਾਬ ਨਾਲ ਇੱਕ ਵਾਰੀ ਆਪਾਂ ਯਾਰ ਥੋੜ੍ਹੇ ਜਿਹੇ ਲਾਵਾਂਗੇ ਜੋੜੇ, ਜਿਵੇਂ ਹੋ ਗਏ ਪੰਜ ਸੱਤ ਕੁ ਹੋ ਗਏ ਜੋੜੇ, ਫਿਰ ਮਤਲਬ ਪੂਰਾ ਨਾ ਆਪਾਂ ਮਤਲਬ ਬਰੀਡਿੰਗ ਸੈਟਅਪ ਕਰਕੇ ਫਿਰ ਆਪਾਂ ਜੋੜੇ ਲਾਉਣੇ ਆ, ਐ ਨਹੀਂ ਕਰਨੇਗੇ। ਮਤਲਬ ਆ ਐਤਵਾਰ ਇੱਕ ਵਾਰੀ ਜੋੜੇ ਸਲੈਕਟ ਕਰ ਲਾਂਗੇ ਆਪਾਂ ਕਿਹੜੇ ਕਿਹੜੇ ਲਾਉਣੇ ਆ, ਤੇ ਮਤਲਬ ਅਗਲੇ ਐਤਵਾਰ ਤੱਕ ਆਪਾਂ ਜੋੜੇ ਕਰ ਦਾਂਗੇ ਫਿਨਿਸ਼। ਮਤਲਬ ਬਾਕੀ ਆਪਾਂ ਟੋਕਰੀਆਂ ਲਿਆਵਾਂਗੇ, ਟੋਕਰੀਆਂ ਸਾਹਮਣੇ ਦੋ ਸਾਹਮਣੇ ਦੋ ਤਿੰਨ ਇੱਧਰ ਲਾਵਾਂਗੇ, ਬਾਕੀ ਇੱਧਰ ਲਾਵਾਂਗੇ। ਉਹ ਤੁਹਾਨੂੰ ਵੀਡੀਓ ਦੇ ਵਿੱਚ ਸਮਝ ਲੱਗੂਗੀ, ਐ ਨਾ ਦੱਸਣ ਨਾਲ ਤੁਹਾਨੂੰ ਥੋੜ੍ਹਾ ਜਿਹਾ ਸਮਝ ਮਾੜੀ ਮੋਟੀ ਲੱਗ ਗਈ ਹੋਣੀ ਆ, ਬਾਕੀ ਪ੍ਰੋਪਰ ਨਹੀਂ ਤੁਹਾਨੂੰ ਲੱਗੀ ਹੋਣੀ। ਬਾਕੀ ਤੁਸੀਂ ਵੀ ਉਵੇਂ ਤਰੀਕਾ ਵ- ਪੱਕਾ ਵਰਤ ਕੇ ਦੇਖੋਗੇ ਜਿਵੇਂ ਮੈਂ ਉਹ ਕਰਕੇ ਵੇਖੂੰਗਾ। ਬਾਕੀ ਘੈਂਟ ਬਹੁਤ ਹੋਊਗਾ ਉਹ ਵਾਲਾ ਸਿਸਟਮ। ਮਤਲਬ ਆਪਾਂ ਲੋਹੇ ਵਾਲੀਆਂ ਆਪਾਂ ਟਰੇਆਂ ਲਿਆਵਾਂ, ਉਹ ਲਿਆਵਾਂਗੇ ਟੋਕਰੀਆਂ, ਠੀਕ ਹੈ। ਉਹ ਤੁਹਾਡੇ ਕੋਲੇ ਮਤਲਬ ਪਤਾ ਚੱਲ ਜੂਗਾ। ਹੋਰ ਅਗਲੇ ਹਫਤੇ ਤੱਕ ਸ਼ਾਇਦ ਵੀਡੀਓ ਆ ਜੇ, ਹਨਾ। ਬਾਕੀ ਯਾਰ ਵੀਡੀਓ ਬਣਾਉਣ ਵਾਸਤੇ ਕੰਟੈਕਟ ਵੀ ਚਾਹੀਦਾ ਹੁੰਦਾ ਨਾ, ਮਤਲਬ ਵੀਡੀਓ ਕੋਈ ਵਧੀਆ ਤੋਂ ਵਧੀਆ ਆਵੇ, ਹਨਾ। ਫਿਰ ਉਹ ਸਿਸਟਮ ਹੋ ਜਾਂਦਾ, ਫਿਰ ਆਪਾਂ ਤਾਂ ਥੋੜ੍ਹੀ ਵੀਡੀਓ ਸਹੀ ਮਤਲਬ ਪਾਉਂਦੇ ਨਹੀਂ ਆਪਾਂ, ਮਤਲਬ ਕਬੂਤਰ ਉਡਾਈ ਦਾ ਰੋਜ਼ ਉਹੀ ਵੀਡੀਓ ਪਾਈ ਜਾਈਏ, ਹਨਾ, ਫਿਰ ਬੰਦਾ ਭੈੜਾ ਜਿਹਾ ਲੱਗਦਾ, ਅਗਲਾ ਕੋਈ ਇੱਕ ਵੀਡੀਓ ਪਾਈ ਜਾਂਦਾ, ਹਨਾ। ਆਪਾਂ ਤਾਂ ਨਹੀਂ ਫਿਰ ਆਪਣੀ ਵੀਡੀਓ ਆਈ। ਬਾਕੀ ਤੁਸੀਂ ਦੱਸ ਦਿਆ ਕਰੋ ਜੇ ਵੀ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਹੈ, ਤੇ ਬਾਕੀ ਆਪਾਂ ਨੂੰ ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਕੋਈ ਹੋਰ ਨਵੀਂ ਤੋਂ ਨਵੀਂ ਵੀਡੀਓ ਫਿਰ ਲੱਭ ਕੇ ਆਪਾਂ ਵੀਡੀਓ ਜ਼ਰੂਰ ਪਾਇਆ ਕਰਾਂਗੇ, ਹਨਾ। ਵੀਡੀਓ ਨਾ ਆਪਾਂ ਰੋਕਿਆ ਕਰਾਂਗੇ, ਠੀਕ ਹੈ। ਬਾਕੀ ਜ਼ਰੂਰ ਦੱਸਿਆ ਕਰੋ ਸਾਰੇ ਵੀਰ ਭਰਾ। ਬਾਕੀ ਅੱਜ ਦੀ ਵੀਡੀਓ ਬਾਈ ਜੀ ਆਪਣੇ ਕੋਲ ਇੰਨੀ ਕੁ ਸੀਗੀ। ਮੈਂ ਚੱਲ ਅਪਡੇਟ ਦੇ ਦਈਏ, ਹਨਾ, ਆਪਣੇ ਕਬੂਤਰ ਸਾਰੇ ਜਿਹੜੇ ਬੰਦ ਆਪਾਂ ਕਰਨੇ ਆ ਕਰ ਦਈਏ, ਹਨਾ। ਫਿਰ ਇਹ ਤੋਂ ਬਾਅਦ ਐਤਵਾਰ ਆਪਾਂ ਜੋੜੇ ਸਲੈਕਟ ਕਰ ਲਾਂਗੇ, ਜੇ ਇੱਕ ਅੱਧਾ ਜੋੜਾ ਲਾਉਣਾ ਹੋਇਆ ਆਪਾਂ ਲਾ ਲਾਂਗੇ। ਬਾਕੀ ਜਿਵੇਂ ਇੱਕ ਪਿੰਜਰਾ ਮੇਰੇ ਕੋਲ ਹੇਠਾਂ ਵਿਹਲਾ ਪਿਆ ਨਾ, ਗੋਲ ਪਿੰਜਰਾ, ਬਾਕੀ ਉਹਦੇ ਵਿੱਚ ਆਂਡੇ ਉਂਡੇ ਤਾਂ ਯਾਰ ਲੈਣੇ ਨਹੀਂਗੇ। ਬਾਕੀ ਮੈਂ ਦੋਸਤ ਨੂੰ ਇੱਕ ਪਿੰਜਰਾ ਦਿੱਤਾ ਹੋਇਆ, ਹਨਾ, ਉਹਦੇ ਤੋਂ ਵੇਖ ਲਾਂਗੇ ਜੇ ਵਿਹਲਾ ਹੋਇਆ ਉਹ ਲਿਆ ਕੇ ਇੱਕ ਜੋੜਾ ਉਹਦੇ ਵਿੱਚ ਆਪਾਂ ਲਾ ਲਾਂਗੇ। ਚੱਲ ਇੱਕ ਜੋੜਾ ਮੇਰਾ ਨੀਚੇ ਪਿਆ, ਇੱਕ ਹੋਰ ਲਾ ਲਾਂਗੇ। ਤੇ ਬਾਕੀ ਮਤਲਬ ਜਦੋਂ ਬਰੀਡਿੰਗ ਸੈਟਅਪ ਆਪਣਾ ਪੂਰਾ ਪ੍ਰੋਪਰ ਬਣ ਗਿਆ, ਇਹ ਤੋਂ ਬਾਅਦ ਆਪਾਂ ਜਿੰਨੇ ਜੋੜੇ ਲਾਉਣੇ ਆ ਦੋ ਤਿੰਨ, ਹਨਾ, ਜਿੰਨੇ ਵੀ ਆਪਣੇ ਕੋਲੋਂ ਲੱਗਣਗੇ ਆਪਾਂ ਉਨੇ ਲਾ ਲਾਂਗੇ, ਠੀਕ ਹੈ। ਬਾਕੀ ਜਿਹੜੇ ਆਪਣੇ ਕੋਲੇ ਕਬੂਤਰ ਵਿਹਲੀਆਂ ਜਾਂ ਕਬੂਤਰ ਵਿਹਲੇ ਰਹਿ ਜਾਣਗੇ, ਮੇਰਾ ਹਿਸਾਬ ਆ ਉਹ ਜਿਹੜਾ ਆਪਣਾ ਪੁਰਾਣਾ ਖੁੱਡਾ, ਹਨਾ, ਉਹਦੇ 'ਚ ਲਾ ਲਾਂਗੇ। ਬਾਕੀ ਤੁਹਾਨੂੰ ਉਹ ਵੀ ਦਿਖਾਉਣਾ ਜਾ ਕੇ। ਬਾਕੀ ਯਾਰ ਉਹ ਹੈ ਸਿੱਜੜਾਂ ਵਾਲਾ ਸੀਗਾ, ਠੀਕ ਹੈ, ਉਹ ਆਪਾਂ ਸਿੱਜੜਾਂ ਵਾਸਤੇ ਬਣਾਇਆ ਹੋਇਆ ਸੀਗਾ ਯਾਰ। ਹੁਣ ਸਿੱਜੜ ਤਾਂ ਸਾਰੇ ਖੁੱਲ੍ਹੇ ਹੀ ਰਹਿੰਦੇ ਆ ਆਪਣੇ ਚੌਵੀ ਘੰਟੇ, ਰਾਤ ਨੂੰ ਸੁਬਾਹ ਜਦੋਂ ਮਰਜ਼ੀ ਇੱਥੇ ਹੀ ਬੈਠੇ ਹੋਣਗੇ ਉਹ ਫਿਰਦੇ, ਠੀਕ ਹੈ। ਉਹ ਇੱਥੇ ਹੀ ਰਹਿੰਦੇ ਆ ਬਈ, ਨਾ ਆਪਾਂ ਤਾੜੀ ਦੇ ਆ ਨਾ ਕੁਛ ਕਰੀਦਾ, ਤੇ ਸਾਰੀ ਰਾਤ ਤੋਰਾ ਫੇਰਾ ਕਰਦੇ ਰਹਿੰਦੇ ਆ। ਇੱਧਰ ਤੁਹਾਨੂੰ ਦਿਖਾ ਦਿੰਦਾ ਇੱਕ ਮਿੰਟ। ਆਹ ਆਪਣਾ ਖੁੱਡਾ, ਇਹਦੇ ਵਿੱਚ ਮੈਂ ਮਿੱਟੀ ਵੀ ਪਾਤੀ ਸੀਗੀ, ਮੈਂ ਕਿਹਾ ਚੱਲ ਬੱਚੇ ਬੁੱਚੇ ਹੋਣ ਤੇ ਕੱਢ ਕੁੱਢ ਲੈਣਗੇ, ਹਨਾ। ਆਹ ਵੇ ਸਾਰਾ ਇਹ ਹੁਣ ਇੱਧਰੋਂ ਮਿੱਟੀ ਕੱਢ ਕੇ ਜਾਂ ਤਾਂ ਬਾਹਰ ਕੱਢ ਦਾਂਗੇ ਜਾਂ ਇਹਨੂੰ ਪੱਧਰ ਕਰ ਦਾਂਗੇ। ਇਹਦੇ 'ਚ ਜਿਹੜੀਆਂ ਕਬੂਤਰੀਆਂ ਬਚਣਗੀਆਂ ਜਾਂ ਜੋੜੇ ਵੇਖ ਲਾਂਗੇ, ਛੱਡ ਦਾਂਗੇ ਇਹਦੇ ਵਿੱਚ, ਹਨਾ।
ਬਾਕੀ ਮੈਨੂੰ ਕਮੈਂਟ ਕਰਕੇ ਦੱਸ ਦਿਓ ਹਾਂ ਵੀ ਕੀ ਸਿਸਟਮ ਕਰੀਏ, ਤੁਹਾਡੀ ਵੀ ਸਲਾਹ ਲੈ ਲਈ ਹਨਾ। ਕਈ ਵਾਰ ਸਲਾਹ ਬਈ ਚੰਗੀ ਮਿਲ ਜਾਂਦੀ, ਕਈ ਵਾਰ ਮਾੜੀ ਮਿਲ ਜਾਂਦੀ ਆ। ਬਾਕੀ ਸਲਾਹ ਲੈਣੀ ਚਾਹੀਦੀ ਆ ਬਈ ਬੰਦੇ ਨੂੰ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਮੌਸਮ ਬਹੁਤ ਖਰਾਬ ਜਿਹਾ ਚੱਲੀ ਜਾਂਦਾ, ਮੈਂ ਫਿਰ ਹੁਣ ਉਡਾਉਣੇ ਬੰਦ ਕਰਤੇ ਹਨਾ। ਐਵੇਂ ਯਾਰ ਆਪਾਂ ਕਬੂਤਰ ਵੀ ਮਤਲਬ ਉਹ ਕਰਾ ਲਾਂਗੇ ਹਨਾ, ਭਜਾ ਲਾਂਗੇ, ਕੀ ਫਾਇਦਾ ਹਨਾ। ਬਾਕੀ ਅਗਲੀ ਅਗਲੇ ਸਾਲ। ਬਾਕੀ ਇੱਕ ਗੱਲ ਹੋਰ ਭਰਾ, ਜਿਹੜੇ ਵੀਰ ਭਰਾ ਨਾਲ ਆਪਣਾ ਬਈ ਕਬੂਤਰਬਾਜੀ ਬੈਨ ਹੋ ਗਈ ਸੀ ਹਨਾ, ਉਹਨਾਂ ਨੂੰ ਬਈ ਸਾਰਿਆਂ ਨੂੰ ਵਧਾਈਆਂ, ਫੇਰ ਸ਼ੁਰੂ ਹੋ ਗਈਆਂ ਹਨਾ। ਮੈਂ ਵੀ ਅੱਜ ਹੀ ਖਬਰ ਦੇਖੀ ਸੀ, ਮਤਲਬ ਕੱਲ੍ਹ ਪਰਸੋਂ ਦੇਖੀ ਸੀ ਯਾਰ, ਹਾਂ ਵੀ ਕਬੂਤਰਬਾਜੀ ਤੇ ਬੈਨ ਹੋ ਗਿਆ ਨਾ। ਵਾਹਵਾ ਵੀਡੀਓ ਜਿਹੀ ਆਉਣ ਲੱਗ ਗਈਆਂ ਵੀ ਗਰੁੱਪਾਂ 'ਚ ਯਾਰ, ਮੈਂ ਤਾਂ ਵੇਂਹਦਾ ਹੀ ਨਹੀਂ ਸੀਗਾ ਯਾਰ ਹਨਾ। ਤੇ ਆਪਣਾ ਫਿਰ ਰਾਤ ਇੱਕ ਵੀਡੀਓ ਆਈ ਮੇਰੇ ਕੋਲੇ, ਕਹਿੰਦੇ ਬਈ ਉਹ ਸਹੀ ਹੋ ਗਿਆ ਹਨਾ ਸਿਸਟਮ। ਮੈਂ ਚੱਲ ਵਧੀਆ ਹੋਇਆ ਬਈ ਹਨਾ। ਤੇ ਸਾਰਿਆਂ ਨੂੰ ਵਧਾਈਆਂ ਬਈ, ਫੇਰ ਆਪਣੀ ਕਬੂਤਰਬਾਜੀ ਫੇਰ ਚੱਲੂਗੀ ਹਨਾ। ਆਪਾਂ ਨੂੰ ਪਤਾ ਨਹੀਂ ਸੀ ਯਾਰ, ਮੈਂ ਨਾ ਖਬਰਾਂ ਜਿਹੀਆਂ ਆਈ ਜਾਂਦੀਆਂ ਯਾਰ ਮਤਲਬ ਗਰੁੱਪਾਂ ਦੇ ਵਿੱਚ ਹਨਾ, ਕਿਉਂਕਿ ਮੈਂ ਬਾਜ਼ੀਆਂ ਛੱਡਣੀਆਂ ਨਹੀਂ ਸੀ ਯਾਰ ਹਨਾ। ਮੈਂ ਕਿਹਾ ਐਵੇਂ ਮਤਲਬ ਵੀਡੀਓ ਵੂਡੀਓ ਕਰਦੇ ਹੋਣਗੇ ਹਨਾ, ਜੋ ਵੀ ਆ ਸਿਸਟਮ ਆ। ਫਿਰ ਆਪਾਂ ਮੈਂ ਵੇਖਿਆ ਯਾਰ, ਮੈਂ ਜਾ ਕੇ ਤੇ ਵੇਖਿਆ ਨਾ ਕੀ ਸਿਸਟਮ ਹੋਊਗਾ। ਜਦੋਂ ਆਪਾਂ ਜਾ ਚੂ ਕੇ ਪੜ੍ਹਿਆ ਹਨਾ ਵਿੱਚ, ਹਾਂ ਵੀ ਉਹ ਕਹਿੰਦੇ ਐ ਸਿਸਟਮ ਹੋ ਗਿਆ ਜੋ ਵੀ ਆ। ਫਿਰ ਕੱਲ੍ਹ ਮੇਰੇ ਕੋਲ ਵੀਡੀਓ ਆਈ ਬਈ ਉਹ ਮਤਲਬ ਆਪਣੇ ਇੰਸਟਾਗ੍ਰਾਮ ਤੇ, ਮੈਂ ਪਹਿਲਾਂ ਚਲਾਈ ਗਿਆ ਚਲਾਈ ਗਿਆ, ਫਿਰ ਮੈਂ ਲੰਘਾਤੀ ਇੱਕ ਵਾਰੀ, ਮੈਂ ਸੁਣੀ ਤੇ ਸਹੀ ਨਾ ਕੀ ਕਹਿੰਦਾ ਭਰਾ ਆਪਣਾ। ਫਿਰ ਮੈਂ ਸੁਣੀ ਬਈ ਉਹ ਕਹਿੰਦੇ ਹਾਂ ਵੀ ਆਹ ਸਿਸਟਮ ਹੋ ਗਿਆ ਹੁਣ। ਤੇ ਮੈਂ ਚੱਲ ਵਧੀਆ ਗੱਲ ਕੀਤੀ ਹਨਾ ਬਈ ਯਾਰ। ਯਾਰ ਇੰਨੇ ਪੈਸਾ ਲਾ ਦਿੰਦੇ ਕਈ ਕਬੂਤਰਬਾਜ਼ ਹਨਾ ਆਪਣੇ ਖੁੱਡਿਆਂ ਤੇ, ਜਿੰਨੇ ਵੀ ਹਨਾ, ਖਰਚਾ ਬਹੁਤ ਹੁੰਦਾ ਯਾਰ। ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਬਈ ਇਹ ਕਿਵੇਂ ਸਾਂਭਦੇ ਕਿਵੇਂ ਨਹੀਂ ਸਾਂਭਦੇ ਹਨਾ। ਬਾਕੀ ਯਾਰ ਆਪਦੀ ਆਪਦੀ ਰਾਏ ਹੁੰਦੀ ਆ ਸਾਰਿਆਂ ਦੀ। ਬਾਕੀ ਇਹ ਬੰਦ ਹੋ ਹੀ ਨਹੀਂ ਸਕਦੀ ਸੀ, ਬਾਕੀ ਬਹੁਤ ਪੁਰਾਣੀਆਂ ਸਦੀਆਂ ਤੋਂ ਚੱਲੀ ਜਾਂਦਾ ਇਹ ਕੰਮ ਹਨਾ। ਬਾਕੀ ਹੁਣ ਤੁਹਾਨੂੰ ਸਿੱਜੜ ਦਿਖਾਈਏ ਕਿੱਥੇ ਕਿੱਥੇ ਫਿਰਦੇ ਆਪਣੇ, ਉਹ ਫਿਰਦੇ ਸਾਰੇ ਐਂ ਹੀ ਤੋਰਾ ਫੇਰਾ ਕਰਦੇ ਰਹਿੰਦੇ, ਮੀਂਹ ਆਵੇ ਹਨੇਰੀ ਆਵੇ ਇਹਨਾਂ ਨੇ ਐਂ ਖੁੱਲ੍ਹੇ ਹੀ ਰਹਿਣਾ। ਬਾਕੀ ਇਹਨਾਂ ਨੇ ਇੱਕ ਬੱਚਾ ਇੱਕ ਵਾਰੀ ਫੇਰ ਦਿੱਤਾ ਸੀ, ਉਹ ਯਾਰ ਮਰ ਮੁਰ ਗਿਆ ਸੀਗਾ। ਬਾਕੀ ਇਹਨਾਂ ਦੇ ਦੂਸਰੇ ਬੱਚੇ ਨਹੀਂ ਯਾਰ ਮੈਨੂੰ ਪਤਾ ਕਿੱਧਰ ਗਏ। ਉਹ ਦੋ ਕੁ- ਦੋ ਸਿੱਜੜ ਉਹ ਵੀ ਨਹੀਂ ਪਤਾ ਕਿੱਧਰ ਜਾ ਵੜੇ, ਕਿੱਧਰ ਲੁਕ ਲੁਕ ਗਏ ਆ। ਉਹ ਬੈਠੇ ਪਏ, ਇਹ ਇੱਕ ਤਾਂ ਉਹ ਬੈਠਾ, ਇੱਕ ਕਬੂਤਰੀ, ਉਹ ਕਬੂਤਰੀ ਆਖੇ ਨਾ, ਇੱਕ ਸਿੱਜੜੀ ਅੰਦਰ ਬੈਠੀ ਹੋਊਗੀ। ਮੇਰੇ ਹਿਸਾਬ ਨਾਲ ਯਾਰ ਬੱਚੇ ਇਹਨਾਂ ਦੇ ਇਹਦੇ ਥੱਲੇ ਆ। ਬਾਕੀ ਮੈਂ ਤਾਂ ਨਹੀਂ ਵਹਿੰਦਾ ਪਿਆ, ਮੈਂ ਕਿਹਾ ਯਾਰ ਜੇ ਪਤਾ ਚੱਲ ਗਿਆ ਨਾ ਸਿੱਜੜੀ ਨੂੰ, ਐਵੇਂ ਕਿਤੇ ਦੁੱਧ ਪਿਆਉਣੋਂ ਵੀ ਜਾਵੇ ਹਨਾ, ਕਿਤੇ ਬੱਚੇ ਮਾਰ ਲੇ। ਹੋਰ ਮਹੀਨਾ ਦੇਖ ਲੈਂਦੇ, ਜੇ ਤਾਂ ਬਾਹਰ ਆ ਗਏ ਆ ਗਏ, ਨਹੀਂ ਤੇ ਫਿਰ ਕੋਈ ਚੱਕਰ ਨਹੀਂਗਾ ਹਨਾ ਆਪਾਂ ਨੂੰ। ਤੇ ਬਾਕੀ ਬਈ ਇੰਨੀ ਵੀਡੀਓ ਸੀ ਬਈ ਯਾਰ, ਜੇ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਅਗਲੀ ਵੀਡੀਓ ਤੁਹਾਨੂੰ ਐਤਵਾਰ ਆਪਾਂ ਹੀ ਆਪਣੇ ਕਬੂ ਜਿਹੜੇ ਜੋੜੇ ਆ ਸਲੈਕਟ ਕਰਕੇ ਆਪਾਂ ਤੁਹਾਨੂੰ ਦੱਸ ਦਾਂਗੇ ਹਾਂ ਵੀ ਆਹ ਜੋੜੇ ਆਪਾਂ ਐਤਕੀ ਲਾਵਾਂਗੇ। ਬਾਕੀ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੇ ਬਈ ਆਹ ਜੋੜਾ ਇਹਦੇ ਨਾਲ ਲਾ ਲੂਗਾ, ਉਹ ਆਪਾਂ ਚੇਂਜ ਕਰ ਸਕਦੇ ਹਾਂ। ਬਾਕੀ ਤੁਸੀਂ ਮੈਨੂੰ ਕਮੈਂਟ ਕਰ ਦਿਓ ਹਨਾ, ਐਤਵਾਰ ਫਿਰ ਤੁਹਾਨੂੰ ਬਲੌਗ ਪੂਰਾ ਪ੍ਰੋਪਰ ਮਿਲ ਜੂਗਾ, ਠੀਕ ਹੈ। ਬਾਕੀ ਸਾਰੇ ਵੀਰ ਭਰਾਵਾਂ ਨੂੰ ਬਈ ਵਧਾਈਆਂ ਫੇਰ ਇੱਕ ਵਾਰੀ ਆਪਣੇ ਵੱਲੋਂ, ਜਿਹੜਾ ਆਪਣਾ ਕਬੂਤਰਬਾਜੀ ਫੇਰ ਸਟਾਰਟ ਹੋ ਗਈ ਆ। ਬਾਕੀ ਜਿਹੜੇ ਵੀਰ ਭਰਾ ਨੇ ਆਪਣੀ ਐਂਡ ਤੀਕ ਵੀਡੀਓ ਦੇਖੀ ਆ, ਉਹਨਾਂ ਦਾ ਧੰਨਵਾਦ, ਲਵ you ਬਈ ਸਾਰੇ ਵੀਰ ਭਰਾਵਾਂ ਨੂੰ। ਤੇ ਮਿਲਦੇ ਫਿਰ ਅਗਲੀ ਵੀਡੀਓ ਦੇ ਵਿੱਚ। ਓਕੇ ਬਾਈ ਜੀ ਸਾਰੇ ਵੀਰ ਭਰਾਵਾਂ ਨੂੰ।